ਬਰਾੜਾ ਯਾਰ, ਹੁਣ ਪਤਾ ਲੱਗਿਆ ਉਹਦਾ ਯਾਰ ਗੱਲ ਦਾ।
ਕਾਹਦਾ?
ਜਿਹੜਾ ਇੰਨੇ ਨੁਕਸਾਨ ਹੋਈ ਜਾਂਦੇ ਸੀਗੇ ਮੇਰੇ।
ਅੱਛਾ, ਕਿਵੇਂ?
ਉਹਦਾ ਸੁੱਖ ਸੁੱਖੀ ਵੀ ਸੀ ਯਾਰ, ਮੈਂ ਤਾਂ ਸੁੱਖ ਭੁੱਲ ਗਿਆ ਦੇਣੀ।
ਅੱਛਾ।
ਹਾਂ, ਉਹਦਾ ਬਾਬਾ ਹੀ ਨੁਕਸਾਨ ਕਰੀ ਜਾਂਦਾ ਮੇਰੇ ਸਾਰੇ।
ਪੜ੍ਹਿਆ ਕਿੰਨੀਆਂ ਤੂੰ?
ਪੜ੍ਹਿਆ ਮੈਂ 12 ਪੜ੍ਹਿਆ।
ਬਾਈ, ਤੇਰੀਆਂ ਸਾਰੀਆਂ ਖੂਹ ਚ ਗਈਆਂ।
ਕਿਉਂ?
ਯਾਰ, ਜਿਹੜਾ ਬਾਬਾ 5 ਰੁਪਈਆਂ ਦੇ ਪਤਾਸਿਆਂ ਦੀ ਖਾਤਰ ਤੇਰਾ ਨੁਕਸਾਨ ਕਰ ਸਕਦਾ, ਉਹੋ ਜਿਹੇ ਬਾਬੇ ਤੋਂ ਲੈਣਾ ਵੀ ਕੀ ਆ ਤੂੰ? ਤੂੰ ਗੁਰੂ ਘਰ ਜਾਇਆ ਕਰ, ਉੱਥੇ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਸੁੱਖ ਉੱਥੇ ਵੀ ਨਾ ਸੁੱਖੀਂ। ਕਈ ਵਾਰੀ ਨਾ ਸੁੱਖ ਸੁੱਖ ਲੈਨੇ ਤੇ ਆਪਣੀ ਪੂਰੀ ਨਹੀਂ ਹੁੰਦੀ, ਉਦੋਂ ਪਤਾ ਕੀ ਹੁੰਦਾ?
ਹਾਂ।
ਗੁਰੂ ਨੇ ਆਪਣੇ ਵਾਸਤੇ ਬਹੁਤ ਵੱਡਾ ਸੋਚਿਆ ਵਾ ਹੁੰਦਾ ਤੇ ਆਪਾਂ ਲੈਣ ਨੂੰ ਫਿਰਦੇ ਹੁੰਦੇ ਆ ਥੋੜ੍ਹਾ।
ਛੋਟਾ।
ਜਿਹੜਾ ਰੱਬ ਆ ਨਾ, ਦੋਵਾਂ ਜਹਾਨਾਂ ਦਾ ਵਾਲੀ ਆ। ਤੇਰਾ ਕੀ ਖਿਆਲ ਆ ਵੀ ਤੂੰ ਤਾਂ ਚੱਲ ਬਾਬੇ ਦੀ ਗੱਲ ਕਰਦਾ ਕਿਸੇ ਦੀ, ਵੀ ਦੋਹਾਂ ਜਹਾਨਾਂ ਦਾ ਵਾਲੀ ਆ ਜਿਹੜਾ, ਉਹਦਾ ਕਿੱਡਾ ਵੱਡਾ ਹਿਰਦਾ ਹੋਊਗਾ, ਕਿੱਡੀ ਵੱਡੀ ਉਹਦੀ ਮਾਫ ਕਰਨ ਦੀ ਸਮਰੱਥਾ ਹੋਊਗੀ। ਤੇਰਾ ਕੀ ਖਿਆਲ ਵੀ ਤੇਰਾ ਉਹ ਨੁਕਸਾਨ ਕਰੂਗਾ? ਫਿਰ ਬੰਦੇ ਤੇ ਰੱਬ 'ਚ ਫਰਕ ਕੀ ਰਹਿ ਗਿਆ? ਜਾਂ ਜਿਹੜਾ ਤੂੰ ਬਾਬਾ ਕਹਿਣਾ, ਉਹ ਕਾਹਦਾ ਬਾਬਾ ਜਿਹੜਾ 5 ਰੁਪਈਆਂ ਦੇ ਪਤਾਸਿਆਂ ਦੀ ਖਾਤਰ ਤੇਰਾ ਲੱਖਾਂ ਰੁਪਈਆਂ ਦਾ ਨੁਕਸਾਨ ਕਰੀ ਜਾਂਦਾ? ਦਫਾ ਕਰ ਉਹੋ ਜਿਹੇ ਬਾਬੇ ਨੂੰ, ਗੁਰਦੁਆਰੇ ਜਾਇਆ ਕਰ, ਉੱਥੇ ਜਾ ਕੇ ਅਰਦਾਸ ਕਰ ਸੱਚੇ ਮਨ ਨਾਲ ਤੇ ਤੇਰੀਆਂ ਝੋਲੀਆਂ ਭਰੂਗਾ। ਹਾਂ, ਜਿਹੜੀ ਇਹ ਸੁੱਖ ਸੱਖ ਆ, ਇਹ ਗਲਤ ਆ, ਇਹ ਆਪਣੇ ਧਰਮ 'ਚ ਹੀ ਹੈ ਨਹੀਂ, ਇਹ ਐਵੇਂ ਪਖੰਡਵਾਦ ਆ।
ਵੀ ਮਤਲਬ ਸੁੱਖ ਸੁੱਖਿਆ ਹੀ ਨਾ ਬੰਦਾ।
ਹਾਂ ਯਾਰ, ਆਪਣੇ ਧਰਮ 'ਚ ਨਹੀਂ ਇਹ ਚੀਜ਼ਾਂ। ਮੰਨ ਲਾ ਤੂੰ ਸੁੱਖ ਸੁੱਖ ਲਈ, ਉਹ ਨਹੀਂ ਪੂਰੀ ਹੋਈ, ਪੂਰੀ ਕਿਉਂ ਨਹੀਂ ਹੋਈ? ਹੋ ਸਕਦਾ ਰੱਬ ਨੇ ਜਾਂ ਵਾਹਿਗੁਰੂ ਨੇ ਤੇਰੇ ਵਾਸਤੇ ਕੁਛ ਵੱਡਾ ਸੋਚਿਆ ਹੋਵੇ, ਫਿਰ ਤੂੰ ਰੱਬ ਨੂੰ ਮੰਨਣੋਂ ਹਟ ਜਾਏਗਾ ਵੀ ਮੇਰੀ ਸੁੱਖ ਨਹੀਂ ਪੂਰੀ ਹੋਈ। ਇਹ ਤਾਂ ਤੂੰ ਇੱਕ ਤਰ੍ਹਾਂ ਦਾ ਲਾਲਚ ਦੇ ਰਿਹਾ ਉਹਨੂੰ।
ਸੌਦੇਬਾਜ਼ੀ ਹੋ ਗਈ।
ਹਾਂ, ਰੱਬ ਨੂੰ ਤੂੰ ਐਂ ਸਮਝ ਲਿਆ ਵੀ ਜਿਵੇਂ ਕੋਈ ਫੇਕ ਆਈਡੀ ਵਾਲਾ ਪੋਸਟ ਪਾ ਦੂਗਾ ਤੇਰੇ ਖਿਲਾਫ। ਰੱਬ ਆ ਉਹ, ਰੱਬ ਦਾ ਹਿਰਦਾ ਬਹੁਤ ਵੱਡਾ ਹੁੰਦਾ, ਉਹ ਬੰਦਾ ਨਹੀਂ। ਜਾਂ ਜਿਹੜਾ ਤੇਰਾ ਬਾਬਾ ਜਿਹਨੂੰ ਪਹਿਲਾਂ ਪਤਾਸੇ ਸੁੱਖੀ ਬੈਠਾ, ਉਹਦਾ ਹਿਰਦਾ ਵੀ ਐਸਾ ਨਹੀਂ ਹੋਊਗਾ ਵੀ 5 ਰੁਪਈਆਂ ਦੀ ਖਾਤਰ ਤੇਰਾ ਨੁਕਸਾਨ ਕਰੂਗਾ। ਇਹਨਾਂ ਗੱਲਾਂ ਚੋਂ ਨਿਕਲੋ, ਮਹੀਨੇ ਬਾਅਦ ਹਰਮੰਦਰ ਸਾਹਿਬ ਜਾਇਆ ਕਰ, ਉੱਥੇ ਜੋ ਮੰਗੇਗਾ ਤੈਨੂੰ ਮਿਲੂਗਾ, ਕਿਤੇ ਜਾ ਕੇ ਵੇਖ, ਗੁਰਬਾਣੀ
ਨਾਲੇ ਐਂ ਕਹਿ ਦਿੰਦੇ ਆ ਨਾ ਵੀ ਸੁੱਖ ਨਹੀਂ ਦਿੱਤੀ ਤੇ ਤਾਂ ਫਿਰ ਨੁਕਸਾਨ ਹੋਣ ਲੱਗ ਜਾਂਦੇ ਆ।
ਉਹੀ ਤਾਂ ਤੈਨੂੰ ਮੈਂ ਕਹਿੰਦਾ, ਫਿਰ ਬੰਦੇ ਤੇ ਰੱਬ 'ਚ ਕੀ ਫਰਕ ਹੋ ਗਿਆ ਯਾਰ? ਜਿਹੜਾ ਦੋਹਾਂ ਜਹਾਨਾਂ ਦਾ ਵਾਲੀ ਆ, ਉਹ ਇੱਕ ਸੁੱਖ ਦੀ ਖਾਤਰ, ਤੇਰੇ 500 ਦੇ ਦੇਗ ਦੀ ਖਾਤਰ ਤੇਰਾ ਨੁਕਸਾਨ ਕਰੂਗਾ, ਤੇ ਫਿਰ ਬੰਦੇ ਤੇ ਰੱਬ 'ਚ ਫਰਕ ਕੀ ਰਹਿ ਗਿਆ?
ਸਹੀ ਆ।
ਫਿਰ ਇਹੋ ਜਿਹੇ ਰੱਬ ਤੋਂ ਕਰਾਉਣਾ ਵੀ ਕੀ ਆ ਤੂੰ? ਰੱਬ ਦਾ ਹਿਰਦਾ ਤਾਂ, ਅਕਾਲ ਪੁਰਖ ਤਾਂ ਬਹੁਤ ਵੱਡੀ ਚੀਜ਼ ਆ, ਉਹ ਉਹਦੇ ਚੱਕਰਾਂ 'ਚ ਨਹੀਂ ਪਾਉਂਦਾ ਆਪਦੇ ਭਗਤਾਂ ਨੂੰ, ਠੀਕ ਆ ਨਾ? ਉਹ ਤਾਂ ਭਲਾ ਕਰਦਾ, ਉਹ ਤਾਂ ਖਾਲੀ ਝੋਲੀਆਂ ਭਰਦਾ।
ਠੀਕ ਆ, ਬਸ।
ਇਹਦੇ ਕਰਕੇ ਇਹ ਕਦੇ ਵੀ ਨਾ ਸੋਚੀਂ ਮੈਂ ਸੁੱਖ ਨਹੀਂ ਸੁੱਖੀ, ਮੇਰਾ ਤਾਂ ਹੋ ਗਿਆ। ਚੱਲਦੀ ਜ਼ਿੰਦਗੀ 'ਚ ਸੌ ਕੁਛ ਹੁੰਦਾ ਯਾਰ।
ਵੀ ਪਰ ਜੇ ਤੂੰ ਨਾ ਕਰਾਂ ਵਹਿਮ।
ਨਾ, ਨਾ, ਜੇ ਢਿੱਲੋਂ ਤੂੰ ਸ਼ਰਧਾ ਨਾਲ ਗੁਰੂ ਘਰ ਜਾਏਗਾ ਨਾ, ਇਹ ਮੇਰੀ ਗਰੰਟੀ ਆ, ਪਰਮਾਤਮਾ ਤੈਨੂੰ ਖਾਲੀ ਨਹੀਂ ਮੋੜਦਾ। ਜੋ ਮੰਗੇਗਾ ਮਿਲੂਗਾ, ਲੋਕਾਂ ਨੂੰ ਮਿਲਦਾ। ਤੜਕੇ ਉੱਠ ਕੇ ਨਾ ਅੰਮ੍ਰਿਤ ਵੇਲੇ ਗੁਰਬਾਣੀ ਪੜ੍ਹਿਆ ਕਰ, ਜੇ ਪੜ੍ਹਨੀ ਨਹੀਂ, ਤਾਂ ਅੱਜ ਕੱਲ ਤਾਂ ਮੋਬਾਈਲ ਫੋਨ ਤੇ ਈਅਰਫੋਨ ਜਿਹੇ ਆਉਂਦੇ, ਕੰਨ ਚ ਲਾ ਕੇ ਚੌਂਕੜੀ ਮਾਰ ਕੇ ਬਹਿ ਜਾ ਕਰ, ਆਨੰਦ ਹੀ ਆਨੰਦ ਆ ਯਾਰ, ਕਿਹੜੇ ਚੱਕਰਾਂ 'ਚ ਪਿਆ ਫਿਰਦਾ?
ਠੀਕ ਆ ਬਾ, ਅੱਜ ਤੋਂ ਬਾਅਦ
ਮੈਨੂੰ ਆ ਤਾਂ ਬਾਬਾ ਵਿਖਾ ਕੇ ਲਿਆ ਜਿਹੜਾ ਸੁੱਖ ਦੀ ਖਾਤਰ ਤੇਰਾ ਨੁਕਸਾਨ ਕਰ ਰਿਹਾ।
ਨਹੀਂ, ਉਹ ਤਾਂ ਮੇਰੇ ਮਨ ਨੂੰ ਲੱਗਦਾ ਸੀਗਾ ਵੀ ਸ਼ਾਇਦ ਤਾਂਹੀਓ ਮੇਰਾ ਨੁਕਸਾਨ ਹੋਈ ਜਾਂਦਾ ਵੀ ਸੁੱਖ ਨਹੀਂ ਦਿੱਤੀ।
ਨਹੀਂ, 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 ਜਿਹੜਾ ਅਕਾਲ ਪੁਰਖ ਆ ਨਾ, ਦੋਹਾਂ ਜਹਾਨਾਂ ਦਾ ਵਾਲੀ, ਉਹ ਨਹੀਂ ਕਿਸੇ ਦਾ ਨੁਕਸਾਨ ਕਰਦਾ। ਆਪਾਂ ਬੱਚੇ ਆ ਉਹਦੇ। ਉਹਦੇ ਤਾਂ ਤੂੰ ਚਾਹੇ 50,000 ਦੀ ਸੁੱਖ ਸੁੱਖਿਆ, ਤੇ ਜੇ ਤੂੰ ਭੁੱਲ ਗਿਆ, ਤੇਰਾ ਕੀ ਖਿਆਲ ਵੀ ਤੇਰਾ ਉਹ ਨੁਕਸਾਨ ਕਰੂਗਾ? ਜਾਂ ਕਈ ਕਹਿੰਦੇ ਆ, ਬਾਬਾ ਵੀ ਸਾਡਾ ਆਹ ਕੰਮ ਹੋ ਜੇ ਤੇ ਅਸੀਂ ਤੇਰੇ ਮੱਥਾ ਟੇਕ ਕੇ ਜਾਗੇ। ਕੀ ਤੁਸੀਂ ਲਾਲਚ ਦਿੰਦੇ ਰੱਬ ਨੂੰ? ਜੇ ਤੁਸੀਂ ਮੱਥਾ ਟੇਕੋਗੇ ਫੇਰ ਤੁਹਾਡਾ ਉਹ ਭਲਾ ਕਰੂਗਾ। ਯਾਰ, ਉਹ ਤਾਂ ਦੋਹਾਂ ਜਹਾਨਾਂ ਦਾ ਵਾਲੀ ਆ, ਪਰਮ ਪਿਤਾ।
ਮੱਥਾ ਟੇਕਣਾ ਤਾਂ ਆਪਣਾ ਫਰਜ਼ ਹੀ ਆ।
ਪਰਮ ਪਿਤਾ ਪਰਮੇਸ਼ਰ ਆ, ਸਮਰੱਥ ਗੁਰੂ ਆ, ਉਹਨੇ ਆਪਣਾ ਭਲਾ ਕਰਨਾ ਹੀ ਕਰਨਾ। ਜਿਵੇਂ ਔਲਾਦ ਨਹੀਂ ਹੁੰਦੀ, ਕੋਈ ਔਲਾਦ ਚੋਂ ਬੱਚਾ ਚੰਗਾ ਹੁੰਦਾ, ਕੋਈ ਮਾੜਾ ਹੁੰਦਾ। ਦੁਨੀਆ 'ਚ 100 ਤਰ੍ਹਾਂ ਦੇ ਲੋਕ ਆ, ਇਹ ਥੋੜ੍ਹਾ ਵੀ ਉਹ ਲੋਕਾਂ ਦੇ ਮਗਰ ਪਿਆ ਰਹਿੰਦਾ।
ਸਹੀ ਹੈ।
ਉਹਨੇ ਹਰੇਕ ਦਾ ਭਲਾ ਕਰਨਾ, ਭੁੱਲਿਆਂ ਨੂੰ, ਭਟਕਿਆਂ ਨੂੰ ਸਿੱਧੇ ਰਸਤੇ ਪਾਉਣਾ, ਜਿਹੜੇ ਪਹਿਲਾਂ ਸਿੱਧੇ ਰਸਤੇ ਪਏ ਵੇ ਆ ਉਹਨਾਂ ਨੂੰ ਹੋਰ ਉੱਚੇ ਚੱਕਣਾ, ਜਿਨ੍ਹਾਂ ਦੀ ਸੋਚ ਉੱਚੀ ਆ ਉਹਨਾਂ ਨੂੰ ਹੋਰ ਉੱਚਾ ਲੈ ਕੇ ਜਾਣਾ। ਇਹ ਸੰਕਲਪ ਆ।